ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani, ਮੈਂ ਜਤਿੰਦਰ ਸਿੰਘ ਖਹਿਰਾ। ਫਿਲਹਾਲ ਮੇਰੇ ਨਾਲ ਬਹੁਤ ਵੱਡੀ ਹਸਤੀ ਹੈ ਜਾਂ ਕਹਿ ਲਈਏ ਕਿ ਜਲੰਧਰ ਦੇ ਵਿੱਚ D C P operations ਨਰੇਸ਼ ਡੋਗਰਾ, ਜਿਨ੍ਹਾਂ ਨੇ ਲਾਅ ਐਂਡ ਆਰਡਰ ਨੂੰ ਇੱਥੇ ਪਹਿਲਾਂ ਮੇਨਟੇਨ ਕੀਤਾ। ਹਾਲਾਂਕਿ ਬਹੁਤ ਸਾਰੇ ਚੈਲੰਜਸ ਵੀ ਸੀ ਉਹਨਾਂ ਅੱਗੇ, ਉਹਨਾਂ ਨੂੰ ਉਹਨਾਂ ਦੀ ਸਰਵਿਸ ਦੇ ਲਈ ਇੱਕ ਐਕਸੀਲੈਂਸ ਅਵਾਰਡ ਮਿਲਿਆ ਆ। ਉਹਦੀ ਤਸਵੀਰ ਅਸੀਂ ਪਿੱਛੇ ਵੀ ਲਗਾ ਕੇ ਰੱਖੀ ਹੋਈ ਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਚੱਲ ਰਿਹਾ?
ਬਸ ਡਿਊਟੀ ਚੱਲ ਰਹੀ ਹੈ, ਵਧੀਆ ਡਿਊਟੀ ਚੱਲ ਰਹੀ। ਪ੍ਰਮਾਤਮਾ ਕਰੇ ਕਿ ਹਰ ਡਿਊਟੀ ਦੇ ਵਿੱਚ ਸਫਲ ਹੋਈਏ ਔਰ ਵਧੀਆ ਕਰੀਏ, ਪਬਲਿਕ ਨੂੰ ਇਨਸਾਫ ਦੇਈਏ ਪਬਲਿਕ ਨੂੰ।
ਚੈਲੰਜ ਕੀ ਹੁੰਦੇ ਆ ਇਨੀ ਦਿਨੀ, ਕੀ ਚੈਲੰਜ ਹੈ? ਕਿਉਂਕਿ ਅ, ਜਦੋਂ ਆਪਾਂ ਕਹਿ ਲਈਏ ਕਿ ਇਨਸਾਫ ਦੀ ਗੱਲ ਕਰਦੇ ਹਾਂ ਤੇ ਬਹੁਤ ਜ਼ਿਆਦਾ ਮੇਨਟੇਨਡ ਕਰਕੇ ਚੱਲਣਾ ਪੈਂਦਾ, ਚੈਲੰਜ ਕੀ ਹੈ?
ਚੈਲੰਜ ਇਹ ਹੈ ਕਿ ਅਸੀਂ ਹਰ ਇੱਕ ਪਬਲਿਕ ਦਾ ਇਨਸਾਫ ਕਰੀਏ। ਪਬਲਿਕ ਸਾਡੇ ਕੋਲ ਆਉਂਦੀ ਹੈ ਆਪਣਾ ਦੁੱਖ ਨਾਲ ਰੋਣ, ਅਸੀਂ ਉਹਨਾਂ ਦੇ ਜ਼ਖਮਾਂ 'ਤੇ ਮੱਲ੍ਹਮ ਲਾ ਕੇ ਉਹਨਾਂ ਨੂੰ ਇਨਸਾਫ ਦਈਏ। ਇਸ ਕਰਕੇ ਚੈਲੰਜ ਸਾਡਾ ਇਹੀ ਹੁੰਦਾ ਕਿ ਹਰ ਇੱਕ ਵਿਅਕਤੀ ਜਿਹੜਾ ਹੈਗਾ ਕਿਸੇ ਨੂੰ ਪਰੇਸ਼ਾਨ ਨਾ ਹੋਈਏ, ਨਾ ਕੋਈ ਗੱਲ ਹੋਵੇ।
ਹੂੰ
ਅਤੇ ਚੈਲੰਜ ਇਹੀ ਚੈਲੰਜ ਹੈ ਕਿ ਅਸੀਂ ਹਰ ਇੱਕ ਬੰਦੇ ਨੂੰ ਜਿਹੜਾ ਹੈਗਾ ਇਨਸਾਫ ਦਈਏ।
ਜੀ। ਅੱਛਾ, ਇਸ ਅਵਾਰਡ ਬਾਰੇ ਦੱਸਿਓ, ਵਰਲਡ ਬੁੱਕ ਆਫ ਰੈਕੋਰਡਸ ਜਿਹੜਾ ਲੰਡਨ ਦੇ ਵੱਲੋਂ ਐਪਰੀਸੀਏਸ਼ਨ ਆ ਤੁਹਾਨੂੰ ਵੀ ਵਧੀਆ ਸਰਵਿਸ ਦੇ ਲਈ, ਹੈ ਨਾ?
ਇਹ ਮੇਰੀ ਇੱਕ ਇੰਟਰਵਿਊ ਸੀ, ਪੰਜਾਬ ਕੇਸਰੀ ਚੈਨਲ 'ਤੇ ਚੱਲੀ ਸੀ ਇੰਟਰਵਿਊ ਮੇਰੀ, ਲੈ ਕੇ ਗਏ ਸੀ।
ਹੂੰ
ਉਹ ਜਿਹੜੀ ਹੈਗੀ ਆ ਇੰਟਰਵਿਊ ਮੇਰੀ, ਚੌਦਾਂ ਲੱਖ ਬੰਦੇ ਨੇ ਇੰਟਰਵਿਊ ਉਹ ਦੇਖੀ ਆ, ਜਿਹਦੇ ਵਿੱਚ ਮੈਂ ਆਪਣੀ ਅਸਲ ਦੱਸੀ ਆ ਕਿ ਕਹਾਣੀ, ਮੈਂ ਕੀ ਸੀਗਾ, ਕਿੱਥੋਂ ਕਿੱਥੇ ਪਹੁੰਚਿਆ, ਕਿੱਥੋਂ ਮੈਂ ਕਿੱਥੇ ਪਹੁੰਚਿਆ। ਉਹ ਮੇਰੀ ਕਹਾਣੀ ਸੀ। ਉਹ ਚੌਦਾਂ ਲੱਖ ਬੰਦੇ ਨੇ ਦੇਖੀ। ਉਹਦੇ ਵਿੱਚ ਕਿਸੇ ਨੇ ਵੀ ਕੋਈ ਵੀ ਗਲਤ ਕਮੈਂਟਸ ਨਹੀਂ ਦਿੱਤਾ।
ਹੂੰ
ਉਹ ਜਿਹੜਾ ਗਿਨੀਸ ਬੁੱਕ ਬੁੱਕ ਵਾਲੇ ਆ, ਚੈੱਕ ਇਹਨਾਂ ਨੇ ਚੈੱਕ ਦਿੱਤਾ, ਚੈੱਕ ਕੀਤੀ ਹੈ, ਚੈੱਕ ਦੇ ਵਿੱਚ ਦੇਖਿਆ ਉਹਨਾਂ ਨੇ
ਹੂੰ
ਅਤੇ ਉਸ ਤੋਂ ਬਾਅਦ ਮੇਰੇ ਨਾਲ ਉਹਨਾਂ ਨੇ ਕੰਟੈਕਟ ਕੀਤਾ। ਮੈਂ ਫਿਰ ਉਹਨਾਂ ਨੂੰ ਦੱਸਿਆ ਮੈਂ ਇੰਟਰਨੈਸ਼ਨਲ ਪਲੇਅਰ ਹਾਂ ਜੂਡੋ ਦਾ, ਅਤੇ ਉਹਨਾਂ ਨੇ ਮੇਰੀ ਕਹਾਣੀ ਪੂਰੀ ਦੇਖੀ ਆ ਕਿ ਕਿੱਥੋਂ ਕਿੱਥੇ ਤੱਕ ਉੱਠਿਆ। ਉਹ ਫਿਰ ਅੱਜ ਜਿਹੜਾ ਹੈਗਾ ਇਹ ਉੱਥੋਂ ਇੰਗਲੈਂਡ ਤੋਂ ਜਿਹੜਾ ਇਹ ਅਵਾਰਡ ਆਇਆ, ਇਹ ਉਹ ਮੈਨੂੰ ਅੱਜ ਫਿਰ ਦਿੱਲੀਓਂ ਆਏ ਸੀ, ਉਹ ਦੇ ਕੇ ਗਏ ਅੱਜ।
ਜੀ। ਅੱਛਾ, ਇੱਕ ਇੱਕ ਬੜੀ ਬੜਾ ਔਖਾ ਹੁੰਦਾ ਤੁਹਾਡੇ ਵਰਗੇ ਵੱਡੇ ਆਫੀਸਰਸ ਨੂੰ ਅ, ਜਿਹੜਾ ਰਿਜ਼ਾਈਮ ਹੁੰਦਾ ਆ, ਜਿਹੜਾ ਜਿਹਨੂੰ ਆਪਾਂ ਕਹਿ ਲਈਏ ਕਿ ਅ, ਸੱਤਾਧਾਰੀ ਰਿਜ਼ਾਈਮ ਹੁੰਦਾ, ਉਹਦੇ ਨਾਲ ਬੈਲੈਂਸ ਕਰਕੇ ਚੱਲਣਾ ਬਹੁਤ ਔਖਾ ਹੁੰਦਾ ਆ। ਕਈ ਵਾਰੀ ਬੈਲੈਂਸ ਕਰਦਾ ਕਰਦਾ ਵੀ ਕਹਿੰਦਾ ਆਫੀਸਰ ਕਹਿੰਦਾ ਕਿ ਆਹ ਚੀਜ਼ਾਂ ਆ। ਤੁਹਾਡੇ ਅੱਗੇ ਵੀ ਇਹ ਚੈਲੰਜ ਹੁੰਦੇ ਆ?
ਚੈਲੰਜ ਹੁੰਦੇ, ਅਸੀਂ ਆਪਣੇ ਨੇਕ ਨੀਤੀ ਨਾਲ ਕੰਮ ਕਰੀਦਾ, ਸਫਲਤਾ ਮਿਲਦੀ ਆ। ਜੇ ਨੀਚ ਬਦਨੀਤ ਹੋਵੇ ਫਿਰ ਆਪਾਂ ਠੋਕਰ ਖਾ ਕੇ ਡਿੱਗੀਦਾ।
ਜੀ
ਆਪਾਂ ਇਹੀ ਚਾਹੁੰਦੇ ਹਾਂ ਕਿ ਹਰ ਇੱਕ ਬੰਦੇ ਨੂੰ ਜਿਹੜਾ ਹੈਗਾ ਸਾਡੇ ਕੋਲ ਆਵੇ, ਉਹਨੂੰ ਉਹਦਾ ਕੰਮ ਕਰੀਏ, ਜੈਨੂਅਨ ਕੰਮ ਕਰੀਏ, ਗਲਤ ਕੰਮ ਆਪਾਂ ਨਾ ਕੀਤਾ ਨਾ ਕਰਨਾ।
ਜੀ
ਔਰ ਮੈਂ ਹਰ ਇੱਕ ਸ਼ਹਿਰ ਵਾਸੀ ਨੂੰ ਬੇਨਤੀ ਕਰਦਾ, ਕੋਈ ਵੀ ਡਰੱਗ ਦੀ ਜਾਂ ਕਿਸੇ ਦੀ ਵੀ ਇਨਫੋਰਮੇਸ਼ਨ ਹੋਵੇ, ਸਾਨੂੰ ਪਲੀਜ਼ ਕੰਟੈਕਟ ਕਰੋ। ਅਸੀਂ ਉਹਦੇ ਉਸ ਇਲਾਕੇ ਦੇ ਵਿੱਚ ਸਫਾਈ ਕਰਾਂਗੇ ਪੂਰੀ। ਜਿਸ
ਅੱਛਾ, ਤੁਸੀਂ ਬੀਇੰਗ ਅ D C P operations, Jalandhar ਦਾ ਕੀ ਹਾਲ ਹੈ ਡਰੱਗ ਨੂੰ ਲੈ ਕੇ?
ਡਰੱਗ ਨੂੰ ਲੈ ਕੇ ਬਿਲਕੁਲ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ। ਸਾਡੇ ਕੋਈ ਵੀ ਏਰੀਏ ਜਿਹੜੇ ਹੈਗੇ, ਉਸ ਤੋਂ ਪਹਿਲਾਂ ਜਿਹੜੀ ਹੈਗੀ ਸਾਰੇ ਰੇਡ ਰੂਟ ਹੋਏ ਆ, ਪਰਚੇ ਵੀ ਹੋਏ ਆ, ਬੰਦੇ ਅੰਦਰ ਵੀ ਹੈਗੇ ਆ, ਪਰ ਇਸ ਵੇਲੇ ਜਿਹੜੀ ਮੂਵਮੈਂਟ ਚੱਲਦੀ ਪਈ ਆ ਬਿਲਕੁਲ ਸਲੋਅ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਹੂੰ ਜਿਹੜਾ ਨਸ਼ਿਆਂ ਯੁੱਧ ਨਸ਼ਿਆਂ ਦੇ ਖਿਲਾਫ ਆ ਗਵਰਨਮੈਂਟ ਦੀ ਇੱਕ ਆਪਾਂ ਕਹਿ ਲਈਏ ਕਿ ਕੈਂਪੇਨ ਹੈ, ਤੁਹਾਨੂੰ ਲੱਗਦਾ ਵੀ ਇਦਾਂ ਦੀਆਂ ਕੈਂਪੇਨਸ ਜਿਹੜੀਆਂ ਨੇ ਉਹਨਾਂ ਦੇ ਨਾਲ ਜੜ੍ਹ ਤੋਂ ਕੱਢਿਆ ਜਾ ਸਕਦਾ ਹੈ ਸਭ ਕੁਝ?
ਹਾਂ ਹਾਂ, ਮਾਨਯੋਗ ਸਾਡੇ ਡੀ ਜੀ ਸਾਹਿਬ, ਮਾਨਯੋਗ ਸੀ ਐਮ ਸਾਹਿਬ ਦਾ ਜੋ ਡਾਇਰੈਕਸ਼ਨ ਆ, ਉਸ ਹਿਸਾਬ 'ਤੇ ਜੋ ਵੀ ਡਰੱਗ ਦਾ ਹੈਗਾ ਆ, ਇਹ ਬਿਲਕੁਲ ਸਾਡੇ ਪੰਜਾਬ 'ਚ ਕੋਹੜ ਆ ਇੱਕ, ਇਹਨੂੰ ਖਤਮ ਕਰਨਾ ਚਾਹੀਦਾ।
ਅਸੀਂ ਇਸੇ ਕਰਕੇ ਸਾਨੂੰ ਮਹਾਰਾਜ ਨੇ ਵਰਦੀ ਦਿੱਤੀ ਆ ਕਿ ਇਹ ਵਰਦੀ ਜਿਹੜੀ ਹੈਗੀ ਆ, ਲੋਕਾਂ ਦਾ ਇਨਸਾਫ ਹੋਵੇ। ਆ ਜਿਹੜੇ ਡਰੱਗ ਵਾਲੇ ਆ, ਇਹਨਾਂ ਨੂੰ ਫੜ ਕੇ ਗਲਤ ਕਰੀ ਅੰਦਰ ਕਿਸੇ ਦਾ ਬੱਚਾ ਖਰਾਬ ਹੁੰਦਾ ਤੇ ਬੜਾ ਦੁੱਖ ਲੱਗਦਾ। ਜਦੋਂ ਮਾਂ ਰੋਂਦੀ ਆ ਤਾਂ ਬੜਾ ਦੁੱਖ ਲੱਗਦਾ ਕਿ ਉਹਦਾ ਬੱਚਾ ਬਿਲਕਦਾ, ਮਾਂ ਬਿਲਕਦੀ ਆ। ਸਾਨੂੰ ਇਹ ਹੁੰਦਾ ਕਿ ਅਸੀਂ ਵਰਦੀ ਪਾਈਏ ਕਿ ਉਸ ਬੰਦੇ ਨੂੰ ਫੜ ਕੇ ਅੰਦਰ ਦੇਈਏ।
ਤਕਰੀਬਨ ਜਿਹੜੀ ਅਸੀਂ ਜਰਨਲਿਜ਼ਮ ਦੇ ਵਿੱਚ ਦੇਖਦੇ ਹਾਂ, ਕਹਿੰਦੇ ਆ ਵੀ ਪਚਾਸੀ ਹਜ਼ਾਰ ਦੀ ਅ, ਤਕਰੀਬਨ ਸਾਡੇ ਕੋਲੇ ਫੋਰਸ ਆ, ਅੱਸੀ ਤੋਂ ਪਚਾਸੀ ਹਜ਼ਾਰ। ਔਰ ਬਹੁਤੇ ਲੋਕ ਇਹ ਕਹਿੰਦੇ ਆ, ਜਿਹੜੇ ਡੀ- ਅ, ਮਤਲਬ ਐਨਾਲਿਸਟ ਕਰਦੇ ਆ, ਉਹ ਕਹਿੰਦੇ ਆ ਕਿ ਇਹ ਜਿਹੜਾ ਕਾਰਟਲ, ਡਰੱਗ ਕਾਰਟਲ ਹੈ, ਉਹ ਬਿਨਾਂ ਅ, ਜਿਹੜੇ ਪੁਲਿਸ ਐਡਮਿਨਿਸਟ੍ਰੇਟਿਵ ਆ ਜਾਂ ਉਹਨਾਂ ਦੀ ਮਿਲੀ ਭਗਤ ਤੋਂ ਨਹੀਂ ਚੱਲਦਾ। ਬਲੈਕ ਸ਼ੀਪਸ ਬਹੁਤ ਨੇ, ਇਹਨਾਂ ਬਾਰੇ ਕੀ ਕਹਿੰਦੇ ਹੋ?
ਨਹੀਂ ਨਹੀਂ, ਕੋਈ ਇੱਦਾਂ ਦੀ ਗੱਲਬਾਤ ਨਹੀਂ। ਤੁਸੀਂ ਵੀ ਮੀਡੀਆ ਵਾਲੇ ਹੋ, ਤੁਹਾਨੂੰ ਤੁਸੀਂ ਸ਼ਹਿਰ 'ਚ ਰਹਿੰਦੇ ਹੋ, ਤੁਹਾਨੂੰ ਕਿਸੇ ਨੇ ਕੋਈ ਮਿਲਾ ਮਿਲੀ ਭੁਗਤ ਨਹੀਂ ਨਾ ਕੁਛ। ਤੁਸੀਂ ਸਾਨੂੰ ਇਨਫੋਰਮ ਕਰੋ, ਅਸੀਂ ਉਸੇ ਵੇਲੇ ਅੱਧੇ ਘੰਟੇ ਦੇ ਘੰਟੇ ਉੱਥੇ ਉਸ ਜਗ੍ਹਾ 'ਤੇ ਰੇਡ ਕਰਾਂਗੇ। ਪੰਦਰਾਂ ਵੀਹ ਮਿੰਟ ਵਿੱਚ ਜਦੋਂ ਸਾਨੂੰ ਦੱਸੋ ਜੀ ਇੱਥੇ ਵਿਕਦੀ, ਅਸੀਂ ਉਸ ਵੇਲੇ ਆਪਣੀ ਟੀਮ ਲੈ ਕੇ ਰੇਡ ਕਰਾਂਗੇ। ਤੁਹਾਨੂੰ ਆਪ ਹੀ ਪਤਾ ਲੱਗ ਜਾਣਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰਨ ਲਈ। ਇੱਕ ਵਾਰ ਫਿਰ ਤੋਂ ਤੁਹਾਨੂੰ ਕੰਗ੍ਰੈਚੁਲੇਸ਼ਨ ਇਸ ਵਧੀਆ office.
Thank you brother, Thank you ਮੇਰਾ ਵੀਰ। ਪੰਜਾਬ ਕੇਸਰੀ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਇਹ ਅਵਾਰਡ ਦਿਆ। ਅਮਰਨਾਥ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਕਰਦਾ। ਸਾਡੀ ਉਮਰ ਵੀ ਜਿਹੜੀ ਉਹਨਾਂ ਨੂੰ ਲੱਗੇ। Thank you.
ਬਹੁਤ ਬਹੁਤ ਸ਼ੁਕਰੀਆ ਜੀ। ਇਹ ਸੀ D C P operation ਨਰੇਸ਼ ਡੋਗਰਾ। ਔਰ ਲਗਾਤਾਰ ਕਿਉਂਕਿ ਪੰਜਾਬ ਦੇ ਵਿੱਚ ਇੱਕ ਮੁੱਦਾ ਬਹੁਤ ਹੈ, ਚਾਹੇ ਓਪੋਜੀਸ਼ਨ ਹੋਵੇ ਚਾਹੇ ਸੱਤਾਧਾਰੀ ਪਾਰਟੀ, ਡਰੱਗ ਨੂੰ ਲੈ ਕੇ, ਪਰ ਜਿਨ੍ਹਾਂ ਨੇ ਗਰਾਊਂਡ ਲੈਵਲ ਤੇ ਉੱਤੇ ਕੰਮ ਕਰਨਾ ਹੈ, ਉਹਨਾਂ ਦੇ ਲਈ ਚੈਲੰਜਸ ਬਹੁਤ ਹੁੰਦੇ ਆ। ਸੋ ਤੁਸੀਂ ਸਮਝ ਸਕਦੇ ਹੋ। ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਰਿੰਕੂ ਦੇ ਨਾਲ, ਪੰਜਾਬ ਕੇਸਰੀ।